ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ, ਕਾਹਦੀ ਦੁਕਾਨ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸ਼ਿਵ ਕੁਮਾਰ ਕਨੌਜੀਆ ਜੀ, ਸਾਬਕਾ ਕੌਂਸਲ ਸੁਲਤਾਨਪੁਰ ਲੋਧੀ। ਮੈਂ ਜੋ ਜਨਤਾ ਡਰਾਈ ਕਲੀਨ ਦੀ ਦੁਕਾਨ ਤੇ
ਪ੍ਰਾਇਮਰੀ ਟੀਚਰ ਜਿਹੜਾ ਉਹ ਬੇਸ ਬਣਾਉਂਦਾ ਬੱਚੇ ਦਾ। ਨੀਂਹ ਵਾਲੀ ਇੱਟ ਜਿਹੜੀ ਹੈ, ਉਹ ਆਪਾਂ ਜੇ ਕਿਸੇ ਵੀ ਬਿਲਡਿੰਗ ਦੇ ਵਿੱਚ ਕੋਈ ਘਰ ਬਣਾਉਣਾ ਜਾਂ ਬਿਲਡਿੰਗ ਬਣਾਉਣੀ ਹੈ, ਤਾਂ ਭੱਠੇ ਵਾਲੇ ਕੋਲ ਜਾ ਕੇ ਜਦੋਂ ਕਹਿੰਦੇ ਆ ਕਿ ਇੱਕ ਰੁਪਈਆ ਜਾਂ ਦੋ ਰੁਪਈਏ ਇੱਟ ਮਹਿੰਗੀ ਲਾ ਲਈ, ਪਰ ਨੀਂਹ ਵਾਲੀ ਇੱਟ ਹੈ, ਇਹ ਅਸਲੀ ਇੱਟ ਦੇਈਂ, ਦੋਮ ਜਾਂ ਸੋਮ ਇੱਟ ਨਾ ਦੇਈਂ। ਸੋ ਤੁਸੀਂ ਨੀਹਾਂ ਦੀਆਂ ਇੱਟਾਂ ਤਿਆਰ ਕਰ ਰਹੇ ਹੋ ਸਾਡੇ ਪੰਜਾਬ ਦੇ ਐਜੂਕੇਸ਼ਨ ਸਿਸਟਮ ਦੀਆਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸਿੱਖਿਆ ਦੇ ਬੁਨਿਆਦੀ ਢਾਂਚੇ ਨੂੰ ਸੁਧਾਰਨ ਲਈ ਲਗਾਤਾਰ ਉਪਰਾਲੇ ਕਰ ਰਹੀ ਹੈ। ਇਹੀ ਕਾਰਨ ਹੈ ਕਿ ਨਾ ਸਿਰਫ ਸਰਕਾਰੀ ਸਕੂਲਾਂ 'ਚ ਮਿਆਰੀ ਸਿੱਖਿਆ ਤੇ ਜ਼ੋਰ ਦਿੱਤਾ ਜਾ ਰਿਹਾ ਹੈ, ਸਗੋਂ ਅਧਿਆਪਕਾਂ ਨੂੰ ਨਵੀਆਂ ਅਧਿਆਪਨ ਤਕਨੀਕਾਂ ਸਿਖਾਉਣ ਦਾ ਮੌਕਾ ਵੀ ਦਿੱਤਾ ਜਾ ਰਿਹਾ ਹੈ। ਹਾਲ ਹੀ 'ਚ ਪੰਜਾਬ ਸਰਕਾਰ ਵੱਲੋਂ ਬਹੱਤਰ ਪ੍ਰਾਇਮਰੀ ਅਧਿਆਪਕਾਂ ਨੂੰ ਪੇਸ਼ੇਵਰ ਸਿੱਖਿਆ ਲਈ ਫਿਨਲੈਂਡ ਦੀ ਯਾਤਰਾ ਤੇ ਭੇਜਿਆ ਗਿਆ ਸੀ, ਜਿਨ੍ਹਾਂ ਪੰਜਾਬ ਪਰਤ ਕੇ ਆਪਣੇ ਤਜਰਬੇ ਸਾਂਝੇ ਕੀਤੇ।
ਸਰ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਅਧਿਆਪਕਾਂ ਨੂੰ ਇੱਕ ਅਜਿਹੇ ਮੁਲਕ ਦੇ ਵਿੱਚ ਭੇਜਿਆ ਜਿੱਥੇ ਜਾ ਕੇ ਅਸੀਂ ਇਹ ਸਿੱਖਿਆ ਕਿ ਅਸਲ ਦੇ ਵਿੱਚ ਬੱਚਿਆਂ ਨੂੰ ਸਟ੍ਰੈਸ ਫਰੀ ਰੱਖਣਾ ਕਿਵੇਂ ਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਹੁਣ ਤੱਕ ਪੰਜ ਸੌ ਤੋਂ ਵੱਧ ਅਧਿਆਪਕਾਂ ਨੂੰ ਸਿਖਲਾਈ ਲਈ ਵਿਦੇਸ਼ੀ ਮੁਲਕ ਸਿੰਗਾਪੁਰ, ਫਿਨਲੈਂਡ ਤੋਂ ਇਲਾਵਾ ਆਈ I am Ahmedabad ਭੇਜਿਆ ਜਾ ਚੁੱਕਿਆ ਹੈ।
ਆਪਣੀ ਦੁਕਾਨ ਤੇ ਕੰਮ ਕਰਦੇ ਹਾਂ।
ਅੱਜ ਜਿਹੜਾ ਤੁਸੀਂ ਸੋਨਾ ਮੋੜਿਆ ਇੱਕ ਗ੍ਰਾਹਕ ਨੂੰ, ਕਿਵੇਂ ਤੁਹਾਨੂੰ ਬਰਾਮਦ ਹੋਇਆ?
ਸਾਨੂੰ ਇਹ ਬਰਾਮਦ ਹੋਇਆ ਜੀ, ਸਾਨੂੰ ਕਸਟਮ ਆਪਣੇ ਗਰਮ ਕੱਪੜੇ ਡਰਾਈ ਕਰਨ ਵਾਸਤੇ ਸਾਨੂੰ ਦੇ ਕੇ ਗਏ। ਜਦ ਅਸੀਂ ਉਸ ਕੱਪੜੇ ਨੰਬਰ ਲਾਉਣ ਲੱਗੇ ਤੇ ਚੈਨੀ ਪਹਿਲੇ ਡਿੱਗੀ ਤੇ ਅਸੀਂ ਚੱਕ ਕੇ ਸੁਨਿਆਰੇ ਨੂੰ ਦਿਖਾਈ। ਉਹ ਕਹਿੰਦੇ ਜੀ ਇਹ ਸੋਨੇ ਦੀ ਚੈਨੀ ਹੈ, ਡੇਢ ਲੱਖ ਰੁਪਏ ਦੀ ਤਕਰੀਬਨ ਹੈ ਮੁੱਲ ਦਾ। ਅਸੀਂ ਫਿਰ ਕਸਟਮ ਨੂੰ ਟੈਲੀਫੋਨ ਕੀਤਾ, ਉਹਨਾਂ ਨੇ ਪੁੱਛਿਆ ਵੀ ਤੁਹਾਡੀ ਕੋਈ ਚੀਜ਼ ਗੁਆਚੀ ਹੈ? ਉਹ ਕਹਿੰਦੇ ਸਾਡੀ ਕੋਈ ਚੀਜ਼ ਨਹੀਂ ਗੁਆਚੀ ਜੀ, ਤੇ ਚੈਨੀ ਹੈ ਪਰ ਸਾਨੂੰ ਲੱਭਦੀ ਨਹੀਂ, ਕਰਦੇ ਪੰਜ ਮਹੀਨੇ ਹੋ ਗਏ ਲੱਭਦੇ ਨੂੰ, ਸਾਨੂੰ ਨਹੀਂ ਲੱਭੀ। ਮੈਂ ਕਿਹਾ ਦੁਕਾਨ ਤੇ ਆ ਜਾਓ।
ਕੱਪੜੇ ਤੁਹਾਨੂੰ ਕਿੰਨੇ ਚਿਰ ਪਹਿਲਾਂ ਦੇ ਕੇ ਗਏ ਹੋ?
ਕੱਪੜੇ ਨੂੰ ਇੱਕ ਘੰਟਾ ਪਹਿਲਾਂ ਦੇ ਗਏ ਸੀ।
ਇੱਕ ਘੰਟੇ ਪਹਿਲਾਂ ਦੇ ਕੇ ਗਏ।
ਹਾਂਜੀ, ਉਸ ਤੋਂ ਬਾਅਦ ਉਹ ਘੰਟੇ ਬਾਅਦ ਉਹ ਸਾਡੇ ਕੋਲ ਆ ਗਏ। ਇਸੇ ਤਰ੍ਹਾਂ ਹੀ ਅਸੀਂ ਅਸੀਂ ਉਹਨਾਂ ਨੂੰ ਚੈਨੀ ਵਾਪਸ ਕਰਤੀ ਸੀ।
ਤੇ ਹੁਣ ਚੈਨੀ ਤੁਸੀਂ ਮੋੜਤੀ ਉਹਨਾਂ ਨੂੰ? ਇਸ ਤੋਂ ਪਹਿਲਾਂ ਵੀ ਤੁਸੀਂ ਇੱਕ ਕੜਾ ਮੋੜਿਆ ਸੀ ਸੋਨੇ ਦਾ।
ਹਾਂਜੀ, ਸਾਢੇ ਛੇ ਲੱਖ ਦਾ ਮਹੀਨਾ ਹੋ ਗਿਆ ਜੀ, ਸਾਢੇ ਛੇ ਲੱਖ ਦਾ ਕੜਾ ਸੀ ਲਗਭਗ ਸੋਨਾ ਸੀ ਡੱਲੇ ਵਾਲਿਆਂ ਨੂੰ।
ਇਹ ਗ੍ਰਾਹਕ ਕਿੱਥੋਂ ਦਾ ਜੀ ਦੋਵੇਂ?
ਇਹ ਇੱਕ ਤਾਂ ਜਿ- ਜਿਹਨੂੰ ਸਾਢੇ ਛੇ ਲੱਖ ਦਾ ਸਮਾਨ ਮੋੜਿਆ ਸੀ ਉਹ ਡੱਲੇ ਦੇ ਸੀ ਜੀ, ਤੇ ਜਿਹੜੇ ਇਹ ਸੰਦੀਪ ਕੌਰ ਦੀ ਸੀ, ਇਹ ਆਪਣੇ ਸੰਦੀਪ ਕੌਰ ਦੀ ਸੀ ਰਹਿਣ ਵਾਲੀ।
ਆਮ ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਦੁਕਾਨਦਾਰੀ ਕਰਦੇ ਆ?
ਹਾਂਜੀ,
ਆਮ ਲੋਕਾਂ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ ਜਿਹੜੇ ਦੁਕਾਨਦਾਰੀ ਕਰਦੇ ਆ?
ਅਸੀਂ ਇਹ ਚਾਹੁੰਦੇ ਹਾਂ ਜੀ, ਅਸੀਂ ਕਹਿੰਦੇ ਕਿ ਅਸੀਂ ਇਮਾਨਦਾਰ ਤਾਂ ਹੈ, ਸਾਰੇ ਨੂੰ ਇਮਾਨਦਾਰ ਹੋਣਾ ਚਾਹੀਦਾ ਹੈ। ਜੋ ਕਿ ਸਾਡਾ ਜਿਹੜਾ ਪੰਜਾਬ ਬਾਬੇ ਨਾਨਕ ਦੀ ਪਵਿੱਤਰ ਨਗਰੀ ਹੈ, ਇਹ ਹਰੀ ਭਰੀ ਤੇ ਰਹੇ ਤੇ ਲੋਕਾਂ ਦਾ ਆਪਸ ਵਿੱਚ ਮੇਲ ਜੋਲ ਮਿਲ ਪਿਆਰ ਮਿਲਦਾ ਰਹੇ। ਇਸੇ ਤਰ੍ਹਾਂ ਹੀ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਹਰ ਬੰਦੇ ਨੂੰ ਇਮਾਨਦਾਰੀ ਆਪਣੀ ਦਿਖਾਉਣੀ ਚਾਹੀਦੀ ਹੈ।
ਮੇਰਾ ਨਾਮ ਸੰਦੀਪ ਕੌਰ ਤੇ ਪਿੰਡ ਕਬੀਰਪੁਰ।
ਤੇ ਭੈਣ ਜੀ, ਇਹ ਇਹ ਜਿਹੜੀ ਇੱਥੇ ਤੁਸੀਂ ਕ- ਕੱਪੜੇ ਕਦੋਂ ਧੋਣੇ ਦੇ ਕੇ ਗਏ ਸੀਗੇ?
ਅੱਜ ਹੀ।
ਅੱਜ ਹੀ ਦੇ ਕੇ ਗਏ ਸੀ?
ਹਾਂਜੀ, ਚਾਰ ਕੁ ਵਜੇ ਨਾ ਕੋਈ।
ਤੇ ਇਹਦੇ ਵਿੱਚੋਂ ਕੀ ਨਿਕਲਿਆ ਇਹਨਾਂ ਦਾ, ਤੁਹਾਡਾ ਸਮਾਨ ਕੀ ਸੀਗਾ?
ਇਹਨਾਂ ਵਿੱਚੋਂ ਇਹਨਾਂ ਨੂੰ ਚੈਨੀ ਲੱਭੀ ਤੇ ਇਹਨਾਂ ਨੇ ਮੈਨੂੰ ਫੇਰ ਫੋਨ ਕੀਤਾ ਤੇ ਵੀ ਤੁਹਾਡੀ ਕੋਈ ਚੀਜ਼ ਵਿੱਚ ਆਈ ਆ, ਤੇ ਫਿਰ ਮੈਂ ਹਾਂਜੀ ਡੇਢ ਡੇਢ ਲੱਖ ਦੀ ਚੈਨ ਵਿੱਚ ਆ ਗਈ ਤੇ ਜਿਹੜੀ ਇਹਨਾਂ ਨੇ ਅੱਜ ਮੈਨੂੰ ਆਪਣੀ ਇਮਾਨਦਾਰੀ ਦਿਖਾ ਕੇ ਵਾਪਸ ਕੀਤੀ।
ਤੇ ਇਹ ਤੁ- ਤੁਹਾਡੀ ਚੇਨ ਦਾ ਤੁਹਾਨੂੰ ਪਤਾ ਸੀ ਇਸ ਬਾਰੇ?
ਮੈਨੂੰ ਗੁਆਚੀ ਦਾ ਪਤਾ ਸੀ, ਪਰ ਮੈਨੂੰ ਘਰੋਂ ਇਹ ਲੱਭ ਨਹੀਂ ਰਹੀ ਕਿ ਮੈਂ ਕਿੱਥੇ ਰੱਖ ਲਈ।
ਕੱਪੜੇ ਦੇਣ ਤੋਂ ਪਹਿਲਾਂ ਤੁਸੀਂ ਜੇਬਾਂ ਫੋਲੀਆਂ ਕਿ ਨਹੀਂ ਫੋਲੀਆਂ ਜੀ?
ਮੈਂ ਖੋਲੀਆਂ ਵਾ, ਪਰ ਮੈਨੂੰ ਨਹੀਂ ਮੇਰੇ ਹੱਥ ਲੱਗੀ ਇਹ। ਹਾਂਜੀ ਹਾਂਜੀ।
ਤੇ ਇਹ ਚੇਨ ਜਿਹੜੀ ਤੁਹਾਡੇ ਕਿੰਨੇ ਤੋਲੇ ਦੀ ਆ?
ਇਹ ਅਠਾਰਾਂ ਗ੍ਰਾਮ ਦੀ।
ਤਕਰੀਬਨ ਕਿੰਨੇ ਦੀ ਹੋਊ ਇਹ?
ਡੇਢ ਲੱਖ ਦੀ ਹੋਣੀ ਆ। ਹਾਂਜੀ।
ਹਾਂਜੀ?
ਹਾਂਜੀ, ਡੇਢ ਲੱਖ ਦੀ।
ਡੇਢ ਲੱਖ ਦੀ ਹੈਗੀ ਹੈ। ਤੇ ਤੁਸੀਂ ਇਹਦੇ ਬਾਰੇ ਦੁਨੀਆ ਨੂੰ ਕੀ ਕਹਿਣਾ ਚਾਹੁੰਦੇ ਆ? ਸਮਾ-
ਮੈਂ ਕਹਿਣਾ ਚਾਹੁੰਦੀ ਕਿ ਇਦਾਂ ਜੋ ਇਮਾਨਦਾਰੀ ਇਹ ਭਾਜੀ ਉਹਨਾਂ ਨੇ ਦਿਖਾਈ ਤੇ ਇਹ ਇਮਾਨਦਾਰੀ ਸਭ ਨੂੰ ਦਿਖਾਉਣੀ ਚਾਹੀਦੀ।
ਠੀਕ ਹੈ। ਤੇ ਪ੍ਰਧਾਨ ਜੀ, ਤੁਹਾਨੂੰ ਇਹ ਚੇਨ ਮਿਲੀ ਇਹਨਾਂ ਚੋਂ ਤੇ ਤੁਹਾਨੂੰ ਕਿੱਦਾਂ?